ਇਹ ਕੀ ਮਰ ਗੱਡੀ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ?
ਸਤਿ ਸ਼੍ਰੀ ਅਕਾਲ ਬਾਈ, ਵਧੀਆ ਜੀ।
ਠੀਕ ਠਾਕ ਜੀ। ਤੇ ਆਓ ਫਿਰ ਅੱਜ ਤੁਹਾਨੂੰ ਬੁੱਲਾਂ ਦੇ ਰਿਜ਼ਲਟ 'ਚ ਇੱਕ ਹੋਰ ਝੋਟੀ ਦਾ ਝੋਟੇ ਦਾ ਰਿਜ਼ਲਟ ਜਿਹੜਾ ਉਹ ਤੁਹਾਨੂੰ ਦਿਖਾਈਏ।
ਪਿੰਡ ਲਾੜਾ ਜਰਾ ਕਰਾਂਗੇ।
ਆ ਜਿਹੜੀ ਸਾਹਮਣੇ ਤੁਸੀਂ ਸਕਰੀਨ ਤੇ ਝੋਟੀ ਦੇ ਰਹੇ ਹੋ, ਇਹ ਪਿੰਡ ਲਾਡ ਬੰਜਾਰੇ ਕਲਾਂ ਹੀ ਹੈ। ਤੇ ਝੋਟੀ ਦੇਖੋ ਤੁਸੀਂ ਸਾਰੇ ਪਾਸਿਓਂ, ਹੁਣ ਤਾਂ ਦੁੱਧ ਤੋਂ ਇਹ ਵਾਖਣ ਲੱਗਦੀ ਹੈ, ਪਰ ਬਾਈ ਨਾਲ ਕਰਦੇ ਆ ਗੱਲ ਤੇ ਪੁੱਛਦੇ ਆ ਡਿਟੇਲ। ਬੰਦੇ ਵੀਰੇ, ਬੰਦੇ ਬੰਦੇ। ਉਹ ਥੋੜੀ ਪੈਰ ਦੀ ਦਿੱਕਤ ਆ, ਕਿਉਂਕਿ ਪੱਕੇ 'ਚ ਖੜਨ ਕਰਕੇ ਨਾ ਹੋ ਜਾਂਦੀ ਆ। ਦੇਖੋ ਗੋਡੇ ਤੇ ਥੋੜੀ ਸੋਜਸ਼ ਜੀ ਆਈ ਹੋਈ ਆ। ਬੰਦੋ ਬੰਦੋ। ਆਹ ਕੱਟੀ ਵੀ ਇਹਦੀ ਹੈ ਨਾ।
ਹਾਂ, ਕੱਟੀ ਹੈ ਜੀ।
ਚਲੋ ਆਜੋ ਫਿਰ ਕਰਦੇ ਆ ਗੱਲ ਆਪਾਂ। ਕਲਰ ਤੁਹਾਨੂੰ ਲੱਗ ਰਿਹਾ ਹੋਣਾ ਹਨਾ, ਭੂਰੇ ਭੂਰੇ ਜੇ ਵਾਲ। ਤੇ ਸਤਿ ਸ਼੍ਰੀ ਅਕਾਲ ਬਾਈ, ਦੱਸੋ ਆਪਣਾ ਐਡਰੈਸ, ਆਪਾਂ ਕਿੱਥੇ ਖੜੇ ਆਂ?
ਸਤਿ ਸ੍ਰੀ ਅਕਾਲ ਜੀ। ਮੈਂ ਜੀ ਜੀਵਨ ਕੁਮਾਰ, ਲਾਡਬਨਜਾਰਾ ਕਲਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੰਗ ਨੇੜੇ ਪਾਤੜਾਂ ਜੀ।
ਹਾਂ, ਜ਼ਿਲ੍ਹਾ ਸੰਗਰੂਰ, ਨੇੜੇ ਪਾਤੜਾਂ।
Phone number
phone number ਚੁਰਾਨਵੇਂ ਛੇ ਸੌ ਬੱਤੀ ਬੱਤੀ ਨੌ ਸੌ ਇਕਤਾਲੀ ਜੀ।
phone number ਵੀ ਦੱਸ ਦਿਓ। ਹਾਂ, ਬੱਤੀ ਨੌ ਸੌ ਇਕਤਾਲੀ। ਹੁਣ ਦਓ ਆ ਝੋਟੀ ਦੀ ਡਿਟੇਲ।
ਇਹ ਝੋਟੀ ਵੀਰ ਜੀ ਮੈਂ ਸ਼ੇਰੋਂ ਤੋਂ ਲੈ ਕੇ ਆਇਆ ਸੀਗਾ। ਮਨੀ ਗੀਤਕਾਰ ਜੋ ਆਪਣਾ ਦੋ ਕੈਪਸੂਲ ਲੈ ਲਈ ਤੇਜ਼ਾਬ ਦੇ ਵਾਲਾ ਨੀ ਕਲਾਕਾਰ ਜੀ, ਇੱਕ ਇਹ ਗੀਤਕਾਰ ਮਨੀ ਸ਼ੇਰੋਂ ਵਾਲਾ, ਉਸ ਤੋਂ ਲੈ ਕੇ ਆਇਆ ਸੀ।
ਅੱਛਾ, ਹਾਂ ਹਾਂ ਹਾਂ, ਇਹ ਉਹਦਾ ਮਨੀ ਦਾ। ਹਾਂ, ਦੋ ਕੈਪਸੂਲ ਲੈ ਲਈ ਤੇ ਲਾਭ ਹੀਰੇ ਨੇ ਜਿਹੜਾ ਗਾਇਆ ਸੀ।
ਹਾਂ, ਲਾਭ ਹੀਰੇ ਨੇ ਗਾਈ ਸੀ, ਉਸ ਤੋਂ ਲੈ ਕੇ ਆਈ ਸੀ ਝੋਟੀ ਐਵੇਂ ਭਲੂਣ।
ਹਾਂ, ਅੱਛਾ
ਇਹ ਪੌਣੇ ਕੁ ਦੋ ਸਾਲ ਦੀ। ਇਹ ਬਾਈ ਜਸਪਾਲ ਨੂੰ ਦਿਖਾਈ ਸੀ ਮੈਂ ਜਦੋਂ ਪਹਿਲੀ ਵਾਰ ਮੋਬਾਈਲ ਤੇ ਦੇਖੀ ਸੀ ਉਹਦੀ ਵੀਡੀਓ, ਇਹਨਾਂ ਨੂੰ ਦਿਖਾ ਕੇ ਫਿਰ ਝੋਟੀ ਲੈ ਕੇ ਆਏ ਸੀ ਇਹ ਜਸਪਾਲ ਨੂੰ ਪੁੱਛ ਕੇ।
ਅੱਛਾ, ਹਾਂਜੀ ਹਾਂ। ਇਹ ਜਸਪਾਲ ਨੂੰ ਪੁੱਛ ਕੇ ਲੈ ਕੇ ਆਇਆ। ਅੱਛਾ, ਆ ਦਿਖਾਈ।
ਬਾਕੀ ਇਹਦੀ ਝੋਟੀ ਦੀ ਪੁਰਾਣੀ ਵੀਡੀਓ ਵੀ ਮੇਰੇ ਲਈ ਪਈ ਹੈ ਭਲੂਣ ਦੀ।
ਹਾਂ ਹਾਂ,
ਪਹਿਲੇ ਸੂਏ ਇਸ ਨੇ ਚੌਦਾਂ ਲੀਟਰ ਦੁੱਧ ਕੱਢਿਆ ਜੀ,
ਅੱਛਾ, ਚੌਦਾਂ ਲੀਟਰ ਪਹਿਲੇ ਸੂਏ
ਚੌਦਾਂ ਪਹਿਲੇ ਸੂਏ। ਉਸਨੇ ਗੋਲਡਨ ਸਟਾਰ ਦੀ ਕਹਿ ਕੇ ਦਿੱਤੀ, ਕਹਿੰਦਾ ਯਾਦ ਰੱਖੇਗਾ ਵੀ ਪੰਡਤ ਜੀ ਝੋ Golden Lakshmi dairy farm ਵਾਲਿਆਂ ਦੀ।
ਗੋਲਡਨ ਸਟਾਰ ਦੀ ਆ। Golden star Lakshmi dairy farm ਵਾਲਾ। ਅੱਛਾ,
ਹਾਂ ਜੀ, ਉਹਨਾਂ ਦੇ ਫੋਨ ਵੀ ਆਏ ਸੀ, ਜਸਪਾਲ ਨੇ ਬਾਈ ਨੇ ਉਹਨਾਂ ਨੂੰ ਵੀਡੀਓ ਵੀ ਝੋਟੀ ਉਹਨਾਂ ਨੇ ਵੀ ਮੈਨੂੰ ਦੇ, ਸਾਨੂੰ ਦੇ ਦਿਓ ਵਰਿੰਦਰ ਦੇ।
ਵਰਿੰਦਰ ਦੇ। ਅੱਛਾ,
ਹਾਂ, ਪਰ ਮੈਂ ਫਿਰ ਉਦੋਂ ਜਸ- ਜਸਪਾਲ ਬਾਈ ਕਹਿੰਦਾ ਵੀ ਵੀ ਗਰੀਬ ਬੰਦਾ ਤੂੰ, ਮੈਨੂੰ ਇਹ ਕਹਿੰਦਾ ਲੈਣ ਨੂੰ ਵੀ ਝੋਟੀ ਮੈਂ ਲੈ, ਪਰ ਤੂੰ ਵੀ ਮੈਂ ਵੇਚ ਨਾ, ਵੀ ਝੋਟੀ ਵਧੀਆ ਤੇਰੇ ਰੱਖਣਾ।
ਫਿਰ ਵੇਚੀ ਨਹੀਂ। ਹਾਂ, ਕਿਵੇਂ ਆ ਬਾਈ ਦੁੱਧ ਦੱਧ ਨੂੰ ਕਿਵੇਂ ਆ ਉਹ ਦੱਸ।
ਦੁੱਧ ਬਹੁਤ ਵਧੀਆ ਜੀ, ਚੌਦਾਂ ਲੀਟਰ ਸੀਲ ਐਨ ਵਧੀਆ।
ਸੀਲ ਹੈ ਕੋਈ ਐਂ ਤਾਂ ਨਹੀਂ ਵੀ ਵਿੱਚ ਵਿਚਾਲੇ? ਕਿੰਨਾ ਚਿਰ ਕਿੰਨਾ ਚਿਰ ਹੋ ਗਿਆ ਹੁਣ ਸੂਈ ਨੂੰ ਇਹਨੂੰ?
ਨਾ ਨਾ, ਇਹਨੂੰ ਸਾਲ ਵਾਂਗੂ ਹੋ ਗਿਆ ਜੀ ਵੀ ਦੁੱਧ ਹਲੇ ਵੀ ਗੱਭਣ ਹੈਗੀ ਛੇ ਮਹੀਨਿਆਂ ਦੀ, ਇੱਕ ਟਾਈਮ ਦੁੱਧ ਦੇ ਰਹੀ ਹੈ।
ਹੁਣ ਇਹ ਗੱਭਣ ਹੈ? ਅੱਛਾ, ਇੱਕ ਟਾਈਮ ਦੁੱਧ ਦੇ ਰਹੀ ਹੈ, ਛੇ ਮਹੀਨੇ ਦੀ ਗੱਭਣ ਹੈ।
ਹਾਂ ਜੀ ਹਾਂ, ਇਹ ਕੱਟੀ ਆ ਉਸਦੀ।
ਇਹ ਕਿਹੜੇ ਬੁੱਲ ਦੀ ਆ, ਇਹਦਾ ਪਤਾ ਕੁਛ?
ਇਹ ਬੁੱਲ ਜੀ ਆਪਣੇ ਪਿੰਡੇ ਦੀ ਜੀ।
ਪਿੰਡੇ।
ਅੱਛਾ, ਆਪਣੇ ਪਿੰਡ ਵਾਲੇ ਬੁੱਲ ਦੀ ਹੋ ਨਾ, ਪਿੰਡੋਂ ਹੀ ਹੈ।
ਹਾਂ, ਵੀਹ ਲੀਟਰ। ਉਦੋਂ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਇਹ ਝੋਟੀ ਬਾਰੇ ਵੀ ਅਸਲ ਤਾਂ।
ਹਾਂ, ਨਹੀਂ ਨਹੀਂ, ਥੱਲੋਂ ਬਹੁਤ ਸੋਹਣੀ ਹੈ ਕੱਟੀ।
ਹਾਂ ਜੀ ਹਾਂ,
ਕੱਟੀ ਵੀ ਤੇਰੀ ਚੰਗੀ ਹੈ। ਇਹ ਮਾਂ ਤੇ ਹੀ ਗਈ ਆ ਸਾਰਾ ਸਾਰਾ ਜਿਹੜੀ ਬਰੀਡ ਆ ਦੇਖੋ, ਬਰਾਊਨ ਪਾ
ਹਾਂ ਜੀ ਹਾਂ ਹਾਂ ਹਾਂ
ਬਹੁਤ।
ਪਰ ਜਿਹੜਾ ਉਹ ਗੋਲਡ ਦਾ ਗੋਲਡ ਸਟਾਰ, ਉਹਦਾ ਨਾਂ ਵੀ ਤਾਂ ਹੀ ਰੱਖਿਆ ਕਿਉਂਕਿ ਆ ਗੋਲਡ ਕਲਰ ਆਉਂਦਾ ਇਹਨਾਂ 'ਚ।
ਹਾਂ ਹਾਂ, ਬਿਲਕੁਲ ਪਤਲੇ ਚਮੜੇ ਦੀ ਹੈ ਜੀ।
ਪਤਲੇ ਚਮੜੇ ਦੀ ਆ ਤੇ
ਹਾਂ ਜੀ ਹਾਂ।
ਪਿੱਛੇ ਮੜੇ।
ਉਹ ਮਤਲਬ ਠੰਡੀ ਸੀਲ ਆ, ਹਨਾ?
ਹਾਂ ਜੀ ਹਾਂ, ਠੰਡੀ ਸੀ ਲੈਣ, ਸਿੰਗ ਪੱਖੋਂ ਵੀ ਦੇਖੋ।
ਹਾਂ, ਸਿੰਗ ਤਾਂ ਹੈਗੀ ਆ।
ਬਾਕੀ ਉਹਨੇ ਮਨੀ ਸ਼ੇਰੋਂ ਵਾਲੇ ਨੇ ਬਾਈ ਨੇ ਜਿਸ ਤਰ੍ਹਾਂ ਕਿਹਾ ਤੀ, ਮੈਂ ਉਸ ਨੂੰ ਯਾਦ ਵੀ ਕਰਦਾ ਵੀ ਹਾਂ ਝੋਟੀ ਬਾਈ ਨੇ ਐਨ ਕਹਿ ਕੇ ਦਿੱਤੀ।
ਹਾਂ, ਮਨੀ ਨੂੰ ਵੀ ਯਾਦ ਕਰਦਾ ਤੇ ਜਸਪਾਲ ਨੂੰ ਵੀ ਯਾਦ ਕਰਦਾ।
ਹਾਂ, ਜਸਪਾਲ ਨੂੰ ਵੀ ਇਹਨੂੰ ਤਾਂ ਮੈਂ ਕਹਿ ਕੇ ਆਇਆ, ਜਦੋਂ ਵੀ ਮੈਨੂੰ ਮਿਲਦਾ ਉੱਥੇ ਦਾਣਾ ਲੈ ਲੈ ਕੇ ਆਉਣਾ ਨਾ ਬਾਈ ਤੋਂ, ਬਹੁਤ ਵਧੀਆ ਦਾਣਾ ਤਿਆਰ ਕਰਦੇ ਨੇ ਵੀ।
ਹਾਂ, ਬਿਲਕੁਲ ਬਿਲਕੁਲ।
ਹਾਂ, ਦਾਣਾ ਮੈਂ ਇਹਨਾਂ ਤੋਂ ਕਹਿਣ ਨਾਲੇ ਤਿਆਰ ਕਰਵਾਉਣਾ ਜੀ।
ਵੇਚ ਵੇਚਦਾ ਸੀ ਬਾਈ ਇਹ। ਵੇਚ ਹਾਂ, ਹੋਰ ਹੋਰ ਠੀਕ ਹੋ ਵੀਰੇ?
ਆ ਜਸਪਾਲ ਵੀ ਨਾਲ ਆ। ਹਾਂ ਜੀ ਜਸਪਾਲ ਬਾਈ। ਵਧੀਆ ਵੀਰੇ।
ਵੇਚਦਾ ਸੀ ਬਾਈ ਸੂਣ ਤੋਂ ਪਹਿਲਾਂ ਜੀ।
ਅੱਛਾ ਹੁਣ
ਹਾਂ, ਉਦੋਂ ਮੈਂ ਇਹਨੂੰ ਆਖਿਆ ਮੈਂ ਤੂੰ ਵੇਚਣਾ ਵੀ ਦੁਬਾਰਾ ਝੋਟੀ ਦੇ ਉੱਥੋਂ ਲੈਤੀ ਨਹੀਂ ਜਾਣੀ, ਬਾਈ ਦਾ ਕੰਮ ਜਾਂ ਠੀਕ ਜਾਂਦਾ।
ਨਾਲੇ ਬਾਈ ਆ ਪਤਾ ਕੀ ਹੁੰਦਾ, ਜਿਹੜਾ ਕੋਈ ਚੱਜ ਦਾ ਪਸ਼ੂ ਆ ਉਹ ਬਹੁਤ ਔਖਾ।
ਹਾਂ
ਹਾਂ
ਇੱਕ ਆਮ ਗਰੀਬ ਬੰਦੇ ਨੂੰ ਲੈਣਾ ਬਾਈ ਬਹੁਤ ਔਖਾ।
ਹਾਂ ਹਾਂ ਉਦੋਂ ਤੇ
ਹਾਂ ਜੀ ਹਾਂ, ਬਾਈ ਨੇ ਤਾਂ ਹੀ ਕਹਿ ਕੇ ਰਖਵਾਈ।
ਸੂਣ ਤੋਂ ਪਹਿਲਾਂ ਸਵਾ ਲੱਖ ਲੱਗ ਗਿਆ ਸੀਗਾ ਜੀ। ਇਹਦੇ ਲਈ ਵੀ ਦੋ ਝੋਟੀਆਂ ਹੋਰ ਸੀ, ਫਿਰ ਮੈਂ ਆਖਿਆ ਸੀ ਮੈਂ ਤੂੰ ਉਹ ਵੇਚ ਲੈ ਵੀ ਇਹਨੂੰ ਰੱਖ ਲੈ।
ਅੱਛਾ, ਓਕੇ,
ਇਹ ਬਾਈ ਦੇ ਜਸਪਾਲ ਦੇ ਕਹਿਣ ਤੇ ਮੈਂ ਰੱਖੀ ਜੀ ਬਾਈ।
ਹਾਂ, ਹੁਣ ਇਹਦੇ ਟੀਕਾ ਲੱਗਿਆ ਹੋਇਆ ਜੀ ਆਪਣਾ ਬਜਰੰਗੀ ਲਜਵਾਣਾ ਦਾ।
ਹਾਂ ਅੱਛਾ, ਉਹ ਵੀ ਤੁਸੀਂ ਲਵਾਇਆ?
ਹਾਂ, ਉਹ ਲਵਾਇਆ।
ਹਾਂ ਜੀ, ਬਾਈ ਜਸਪਾਲ ਦੇ ਕਹਿਣ ਨਾਲੇ ਮੈਂ।
ਕਹਿਣ ਨਾਲ ਹੀ ਲਵਾਇਆ। ਉਹ ਇਹਨੂੰ ਪਤਾ ਨਾ ਫਿਰ ਵੀ ਬਰੀਡ ਨੂੰ ਕਿਹੜੀ ਲਾਈਨ 'ਚ ਜਾਣਾ।
ਹਾਂ ਜੀ ਹਾਂ। ਹਾਂ ਜੀ ਹਾਂ ਹਾਂ।
ਤੁਸੀਂ ਵੈਸੇ ਤੁਹਾਡਾ ਕੰਮ ਤਾਂ ਹੈ ਨਹੀਂ ਬਾਹਲੇ ਪਸ਼ੂਆਂ ਦਾ, ਕਿਉਂਕਿ ਪਸ਼ੂ ਤਾਂ ਇੱਕ ਹੀ ਆ ਤੁਹਾਡੇ ਕੋਲ।
ਨਾ ਜੀ ਨਾ ਨਾ, ਮੈਂ ਤਾਂ ਜੀ ਸ਼ੈਲਰ ਦਾ ਕੰਮ,
ਆ ਬੇਨ ਦੇਖੋ ਇਹਦੇ ਆਹ ਸਾਰੀ ਲਗਾ।
ਹੂੰ ਆ ਦੇਖੋ ਸਕਿਨ ਤੇ ਵੇਨ ਜਿਹੜੀਆਂ ਨੇ, ਵੈਸੇ ਵੀ ਦੇਖੋ ਥੱਲੋਂ ਵੀ ਬਹੁਤ ਸੋਹਣੀ ਆ, ਮਤਲਬ ਐਨ ਆਪਣੇ ਟਾਈਮ 'ਚ ਪੂਰੀ ਬਣੀ ਹੋਊਗੀ।
ਇਹ ਸੈਲਰ ਦਾ ਕੰਮ। ਹਾਂਜੀ, ਥੋੜੀ ਗਰਮੀ ਕਰਕੇ ਹੋ ਰਹੀ ਹੈ ਜੀ ਹੁਣ।
ਨਹੀਂ ਨਹੀਂ, ਉਹ ਤਾਂ ਬਾਈ ਹੁੰਦਾ ਰਹਿੰਦਾ, ਇੰਨੀ ਕੁ ਕੋਈ ਦਿੱਕਤ ਨਹੀਂ ਇਹ ਤਾਂ।
ਹਾਂ ਜੀ ਹਾਂ। ਹਾਂ ਜੀ ਹਾਂ। ਇਹ ਮੈਂ ਵੀਰ ਜੀ ਸ਼ੈਲਰ ਦਾ ਕੰਮ ਕਰਦਾ, ਡੀਪੂ ਚੌਲ ਲਵਾਉਣਾ ਤਾਂ ਉਹ ਮੈਨੂੰ ਥੋੜਾ ਸ਼ੌਂਕ ਪੈ ਗਿਆ ਸੀ ਵੀ ਡੰਗਰ ਰੱਖਣ ਦਾ ਜੀ।
ਤੇ ਤੁਸੀਂ ਫਿਰ ਕੀ ਕੰਮ ਕਰਦੇ ਹੋ? ਸੈਲਰ। ਅੱਛਾ ਅੱਛਾ, ਹਾਂ, ਮਤਲਬ ਵਧੀਆ ਨਿਕਲੀ ਫਿਰ,
ਚਲੋ ਥੋੜਾ ਜਿਹਾ ਘਰ ਪੱਖੋਂ। ਹਾਂ ਜੀ ਹਾਂ, ਮੈਂ ਚਾਰ ਝੋਟੀਆਂ ਉਸਰ ਲਿਆ ਕੇ ਪਾਲੇ।
ਪਰ ਵੇਚੀ ਨਾ ਇਹ, ਤੈਨੂੰ ਅਸੀਂ ਸਲਾਹ ਦਿੰਦੇ
ਨਾ ਨਾ, ਵੇਚਦਾ ਨਹੀਂ ਜੀ, ਇਹ ਜਸਪਾਲ ਬਾਈ ਨੇ ਕਿਹਾ ਜੀ ਵੀਰ ਵੇਚੀ ਨਾ ਇਹ ਝੋਟੀ।
ਰੱਖ ਕੇ ਦੇਖ ਇੱਕ ਸੂਆ ਹੋਰ ਆਪਣੇ ਕੋਲ, ਤੈਨੂੰ ਪਤਾ ਲੱਗੂ ਕਿ ਹਾਂ ਕੀ ਕਰਦੀ ਹੈ।
ਹਾਂ ਜੀ ਹਾਂ। ਹਾਂ ਜੀ ਹਾਂ। ਹੁਣ ਇਹਦੀ ਕੱਟੀ ਤਿਆਰ ਕਰਾਂਗੇ ਜੀ ਆਪਾਂ ਉਹ।
ਕੱਟੀ ਵੀ ਤਿਆਰ ਕਰੀ ਤੇ ਝੋਟੀ ਵੀ ਨਾ ਵੇਚੀ ਹਜੇ।
ਹਾਂ ਜੀ ਹਾਂ। ਨਹੀਂ ਨਹੀਂ, ਝੋਟੀ ਵੇਚਦੇ ਨਹੀਂ ਜੀ।
ਤੇ ਬਹੁਤ ਸੋਹਣਾ ਰਿਜ਼ਲਟ ਆ ਬਈ, ਆ ਦੇਖੋ।
ਮੈਨੂੰ ਇਹ ਮਨੀਮੀ ਕਰਦਾ ਜੀ, ਮਨੀਮੀ ਦੇ ਨਾਲ ਨਾਲ ਮੈਨੂੰ ਥੋੜਾ ਪਸ਼ੂਆਂ ਦਾ ਸ਼ੌਂਕ ਹੈ ਜੀ ਰੱਖਣ ਦਾ।
ਹੈ ਜੀ, ਬਹੁਤ ਵਧੀਆ ਬਾਈ ਗੱਲ।
ਹਾਂ ਜੀ ਹਾਂ, ਮੈਂ ਚਾਰ ਝੋਟੀਆਂ ਔਸਰ ਲਿਆ ਕੇ ਜੀ ਪਾਲ ਕੇ ਵੇਚੀਆਂ।
ਹਾਂ ਹਾਂ, ਵੇਚੀਆਂ। ਅੱਛਾ
ਹਾਂ ਜੀ, ਇਹ ਫਿਰ ਮੈਂ ਰੱਖੀ ਤੀ, ਉਹ ਜਿਹੜਾ ਤਿੰਨ ਵੇਚਤੀਆਂ ਸੀ, ਜਸਪਾਲ ਬਾਈ ਕਹਿੰਦਾ ਇਹ ਨਾ ਵੇਚੀ।
ਲੈ ਮਿੱਤਰੋ, ਫੋਨ ਨਾ ਕਰਿਓ, ਦੇਖੋ ਨੰਬਰ ਤੁਹਾਨੂੰ ਦੇਤਾ, ਜਾਣਕਾਰੀ ਲੈਣ ਵਾਸਤੇ ਬਾਈ ਨੂੰ ਫੋਨ ਕਰ ਸਕਦੇ ਹੋ, ਪਰ ਵੇਚਣ ਬੁੱਚਣ ਵਾਲਾ ਫੋਨ ਨਾ ਕਰਿਓ।
ਹਾਂ ਜੀ
ਵੀਰ ਬਣ ਕੇ ਬਹੁਤ ਬੰਦੇ ਇਹੋ ਜਿਹੇ ਹੁੰਦੇ ਨੇ ਕਿ ਉਹ ਵੇਚਣ ਪਿੱਛੇ ਹੀ ਫੋਨ ਕਰੀ ਜਾਂਦੇ ਨੇ, ਬਾਈ ਵੇਚਦਾ ਬਾਈ ਵੇਚਦਾ, ਵੇਚਣ ਵਾਲਾ ਫੋਨ ਨਾ ਕਰਿਓ।
ਹਾਂ ਜੀ ਹਾਂ। ਹਾਂ, ਨਹੀਂ ਵੇਚਦੇ ਨਹੀਂ ਤਾਂ ਜੀ। ਹਾਂ ਜੀ ਹਾਂ। ਹਾਂ, ਉਹਨਾਂ ਨੇ ਮੈਨੂੰ ਦੋ ਤਿੰਨ ਵਾਰੀ ਫੋਨ ਕਰੇ ਜੀ, ਵਰਿੰਦਰ ਜੀ ਨੇ, ਵੀ ਝੋਟੀ ਮਾਂ, ਫਿਰ ਉਦੋਂ ਬਾਅਦ ਟਾਲ ਕਰਤੀ।
ਅੱਛਾ ਜੀ, ਹਾਂ
ਜਸਪਾਲ ਬਾਈ ਕਹਿੰਦਾ ਰੱਖ ਵੀ ਤੇਰੇ ਦੁੱਧ ਪੀਣ ਵਾਲੀ ਹੈ ਘਰੇ।
ਨਹੀਂ ਵੀਰੇ, ਪਤਾ ਕੀ ਹੈ, ਵੇਚ ਕੇ ਇੱਕ ਵਾਰੀ ਪੈਸੇ ਵੱਟ ਲੇਗਾ, ਹੈ ਨਾ?
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ ਹਾਂ।
ਦੁੱਧ ਵਾਲਾ ਪਸ਼ੂ ਆ, ਚੰਗਾ ਪਸ਼ੂ ਆ। ਤੇ ਦੇਖੋ ਹਾਈਟ ਵੀ ਤੁਸੀਂ ਐ ਨਹੀਂ ਕਹਿ ਸਕਦੇ ਐਕਸਟਰਾ ਆਰਡੀਨਰੀ ਆ, ਬਹੁਤ ਉੱਚੀ ਆ, ਲੰਮੀ ਆ, ਦਰਮਿਆਨੇ ਕੱਦ ਦੀ ਆ, ਪਰ ਉਹਦੇ 'ਚ ਦੁੱਧ ਬਹੁਤ ਸੋਹਣਾ,
ਹਾਂ ਜੀ ਹਾਂ। ਹਾਂ ਜੀ ਹਾਂ।
ਜਿੰਨੀ ਹੈਗੀ ਹੈ ਸਾਰੀ ਸੋਹਣੀ ਹੈ ਜੀ।
ਮਤਲਬ ਕਰੈਕਟਰ ਵਾਈਜ਼ ਸਾਰਾ ਕੁਝ ਆ। ਦੇਖੋ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ, ਹੈ ਨਾ? ਤੇ ਹਰ ਚੀਜ਼ ਪੱਖੋਂ ਪੂਰੀ ਆ।
ਮਤਲਬ ਆਪਾਂ ਕਹਿ ਨਹੀਂ ਸਕਦੇ। ਹੁਣ ਗੋਲਡਨ ਸਟਾਰ ਚ ਆਹ ਕਲਰ ਆਉਂਦਾ ਹੀ ਆਉਂਦਾ, ਜਿਹੜਾ ਆ ਹੈਗਾ ਨਾ ਬਰਾਊਨ ਬਣ ਜਾ ਇਹ।
ਹਾਂ, ਦੋ ਇੱਕ ਦੰਦੇ ਡਿੱਗਿਆ ਸੀ ਜਦੋਂ ਸੂਪੀ ਸੀ ਇਹ, ਇੱਕ ਦੰਦ ਡਿੱਗਿਆ ਹੋਇਆ ਸੀ, ਉਦੋਂ ਵੇਚਦਾ ਸੀ ਬਾਈ।
ਹਾਂ
ਮੈਨੂੰ ਬੁਲਾ ਲਿਆ, ਕਹਿੰਦਾ ਮੈਂ ਵੇਚਣਾ ਹੈ।
ਅੱਛਾ,
ਮੈਨੂੰ ਕਹਿੰਦਾ ਵੀ ਤੂੰ ਲੈ ਜਾ। ਮੈਥੋਂ ਲੱਖ ਰੁਪਏ ਮੰਗਿਆ ਸੀ ਬਾਈ ਨੇ। ਮੈਂ ਇਹਨੂੰ ਆਖਿਆ ਵੀ ਜੇ ਸੂਣ ਤੋਂ ਬਾਅਦ ਝੋਟੀ ਨਾ ਚੰਗੀ ਨਿਕਲੀ ਤੂੰ ਮੈਨੂੰ ਇੱਕ ਦਸ ਦੀ ਦੇ ਦੀ।
ਆਪਾਂ ਲੈ ਜਾਵਾਂਗੇ।
ਇਹਦਾ ਮੈਂ ਮਨ ਖੜਾਤਾ ਸੀਗਾ, ਮੈਨੂੰ ਪਤਾ ਸੀ ਵੀ ਚੰਗੀ ਥੱਲੋਂ।
ਮੈਂ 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 ਕਹਿੰਦਾ ਬਾਈ ਨੂੰ, ਤੂੰ ਬਾਈ ਵੇਚਣੀ ਉਹ ਸਾਨੂੰ ਦੇ ਦੀ ਜੇ ਤੇਰੇ ਐਡੀ
ਹਾਂ,
ਨਾ ਵੀਰ ਜੀ
ਹੋਇਆ। ਅੱਛਾ ਮੇਰੇ ਤੋਂ ਲੈ ਵੀ ਲਈ, ਇਹ ਵੀ ਤੇਰੇ ਨਾਲ ਵਾਅਦਾ ਰਿਹਾ, ਜਦੋਂ ਤੇਰਾ ਜੀ ਕਰੂ ਉਦੋਂ ਲੈ ਲਈ, ਹੈਨਾ?
ਨਾ। ਹਾਂ, ਨਹੀਂ ਬਾਈ ਜੀ ਬੱਚੇ।
ਮਤਲਬ ਐ ਨਹੀਂ ਵੀ ਕਿਤੇ ਸੂਣ ਦੇ ਟਾਈਮ ਹੀ ਕਹਦੇ
ਹਾਂ ਹਾਂ, ਨਾ ਨਾ
ਉਹ ਐ ਸੀ ਵੀਰੇ, ਆਪਾਂ
ਤੇ।
ਆਪਾਂ ਨੇ।
ਨੂੰ ਸੂਣ ਤੋਂ ਪਹਿਲਾਂ ਇਹਨੇ ਭਾਂਡਾ ਬਹੁਤ ਸੋਹਣਾ ਬਣਾਇਆ ਸੀ, ਥੱਲੋਂ ਬਹੁਤ ਸੋਹਣੀ ਤਿਆਰ ਹੋ ਗਈ ਸੀ ਸੂਣ ਤੋਂ ਪਹਿਲਾਂ।
ਹਾਂ ਹੂੰ
ਇਹਨੂੰ ਮੈਂ ਦੇਖ ਕੇ ਚਲੋ ਮੈਂ ਲੈ ਵੀ ਲੈਂਦਾ, ਆਪਾਂ ਨੂੰ ਨੌਲੇਜ ਦੀਗੀ, ਪਰ ਮੈਂ ਇਹਨੂੰ ਆਖਿਆ ਵੀ ਤੂੰ ਰੱਖ ਲੈ ਵੀਰੇ ਤੇਥੋਂ ਦੁ- ਵੀ ਦੁਬਾਰਾ।
ਸਹੀ ਹੈ। ਨਹੀਂ ਬਾਈ, ਗਰੀਬ ਬੰਦੇ ਨੂੰ ਦੇਖੋ ਜਿਹਨੂੰ ਨੌਲੇਜ ਨਹੀਂ ਉਹਦੇ ਚ ਹਾਂ
ਹਾਂ ਹਾਂ, ਇੱਕ ਨੇ ਉਦੋਂ ਬਾਅਦ ਇਹਨੇ ਕੱਟੀ ਦੇ ਦਿੱਤੀ ਜੀ। ਚੌਦਾਂ ਕਿਲੋ ਦੁੱਧ ਵੀਰੇ, ਇਹ ਜਿਵੇਂ ਆਪਾਂ ਆਮ ਦਾਣਾ ਡੇਗਦੇ ਉਵੇਂ ਕਰ ਗਈ ਤੀ,
ਹਾਂ,
ਹੂੰ
ਜਿਹਨੂੰ ਤਿੰਨ ਟਾਈਮ ਵੰਡ ਕੇ ਦਾਣਾ ਪੈਂਦਾ, ਨਾਲ ਬਰੋਟੋਨ ਮਤਲਬ ਕੈਲਸ਼ੀਅਮ ਵਗੈਰਾ ਦਿੱਤਾ ਜਾਂਦਾ।
ਮਤਲਬ ਉਹ ਪ੍ਰੋਪਰ ਟ੍ਰੀਟਮੈਂਟ ਨਾਲ ਪੈਂਦਾ।
ਦੋ ਕਿਲੋ ਦੁੱਧ ਇਹ ਹੋਰ ਕੱਢ ਸਕਦੀ ਝੋਟੀ।
ਹਾਂ
ਪੰਦਰਾਂ ਕਿਲੋ ਦੁੱਧ ਹੋਊਗਾ ਇਹ ਜੇ ਆਪਾਂ ਲੀਟਰਾਂ ਦੇ ਹਿਸਾਬ ਨਾਲ ਤਾਂ ਚੌਦਾਂ ਹੀ ਸੌ ਗ੍ਰਾਮ ਚ ਕਿਲੋ ਲਾਈਏ ਤਾਂ ਤਾਂ ਪੰਦਰਾਂ ਕਿਲੋ ਹੋ ਗਿਆ ਜੀ ਦੁੱਧ ਲੀਟਰਾਂ ਚ
ਹੂੰ
ਸਾਡੇ ਕੋਲ ਲੀਟਰਾਂ 'ਚ ਪੈਂਦਾ ਨਾ ਦੁੱਧ ਜਦੋਂ ਵੱਡੇ ਨੇ ਦੂਜੇ ਲੋਟ।
ਘੱਟ। ਹਾਂ ਜੀ ਹਾਂ, ਊਂ ਤਾਂ ਮੈਂ ਕੰਡੇ ਤੇ ਜੋਖੇ ਜੀ ਇੱਕ ਪੰਦਰਾਂ ਕਿਲੋ ਦੁੱਧ ਕਿਲੋਆਂ ਦੇ ਹਿਸਾਬ ਨਾਲ।
ਹਾਂ ਅੱਛਾ, ਪੰਦਰਾਂ ਕਿੱਲੋ ਦੁੱਧ ਜਾਣੀ ਹੈਗਾ ਹੈਗਾ ਸੀ ਜੀ।
ਹਾਂ ਜੀ ਹਾਂ, ਹੈਗਾ ਸੀ ਹਾਂ।
ਵਧੀਆ ਗੱਲ ਆ ਬਾਈ, ਬਹੁਤ ਸੋਹਣੀ ਆ।
ਹਾਂ ਜੀ ਹਾਂ।
ਤੇ ਦੇਖ ਤੈਨੂੰ ਅਸੀਂ ਫੇਰ ਵੀ ਰਾਏ ਦਿੰਦੇ ਆ ਹਨਾ ਵੀ ਚੱਜ ਦਾ ਪਸ਼ੂ ਫਿਰ ਨਾ ਮਿਲਦਾ ਬਹੁਤ ਔਖਾ ਬਾਈ।
ਹਾਂ ਜੀ ਹਾਂ ਜੀ, ਇੱਕ ਦੁੱਧ ਪੱਖੋਂ ਵੀ ਵਧੀਆ ਨਿਕਲੀ ਇਹ ਵੀ, ਨਹੀਂ ਚਾ ਪੰਜ ਪੰਜ ਕੁ ਮਹੀਨੇ ਚਾਰ ਦੇ ਕੇ ਦੁੱਧ ਮੈਸਾਂ ਭੱਜ ਜਾਂਦੀਆਂ ਨੇ, ਇਸ ਪੱਖੋਂ ਬਹੁਤ ਠੀਕ ਰਹੀ।
ਦੁੱਧ ਪੱਖੋਂ ਵਧੀਆ, ਠੰਡੀ ਸੀਲ ਆ ਹਨਾ। ਬਿਲਕੁਲ ਬਿਲਕੁਲ।
ਬਾਕੀ ਤੁਹਾਡਾ ਧੰਨਵਾਦ ਵੀਰ ਜੀ ਆ ਕੇ ਤੁਸੀਂ ਜਸਪਾਲ।
ਨਹੀਂ, ਮੈਨੂੰ ਤਾਂ ਜਸਪਾਲ ਨੇ ਦੱਸਿਆ, ਕਹਿੰਦਾ ਤੁਹਾਨੂੰ ਰਿਜ਼ਲਟ ਦਿਖਾਉਣਾ ਬੁੱਲਾਂ ਦਾ, ਵੀ ਆਪਾਂ ਇੱਕ ਹੋਰ ਝੋਟੀ ਦਿਖਾਉਣੇ ਆ, ਇੱਕ ਆਮ ਘਰੇ ਖੜੀ ਆ।
ਹਾਂ ਹਾਂ ਜੀ ਹਾਂ। ਹਾਂ ਜੀ ਹਾਂ।
ਤੇ ਦਾਣੇ ਦਾ ਵੀ ਦੱਸ ਦਿਓ, ਦਾਣਾ ਕਿੰਨਾ ਕੁ ਪਾਉਂਦੇ ਹੋ?
ਦਾਣਾ ਜੀ ਮੈਂ ਆਪਣੀ ਤਾਂਸਲੀ ਪਈ ਹੈ ਜੀ ਉਰੇ।
ਹਾਂ
ਪਹਿਲਾਂ ਮੈਂ ਵੱਧ ਪਾਉਂਦਾ ਸੀ, ਜਸਪਾਲ ਬਾਈ ਕਹਿੰਦਾ ਇੰਨਾ ਜ਼ਿਆਦਾ ਨਾ ਸਿੱਟ, ਵੀ ਹਿਸਾਬ ਮੁਤਾਬਕ।
ਹਾਂ ਵੀ ਦਾਣਾ ਉਨਾ ਕੁ ਰੱਖ ਜਿੰਨਾ ਹਜਮ ਹੋ ਜਾਏ ਪਸ਼ੂ।
ਹਾਂ, ਚਾਰ ਕੁ ਕਿੱਲੋ ਪੰਜ ਇਸ ਲੋਟ ਪਾਈ ਜਾਣਾ।
ਬਸ ਚਾਰ ਤੇ ਪੰਜ ਕਿਲੋ ਚ ਬਹੁਤ ਸੋਹਣਾ ਦੁੱਧ ਕੱਢਿਆ ਬਾਈ ਫੇਰ ਵੀ।
ਹਾਂ ਜੀ ਹਾਂ। ਹਾਂ ਜੀ ਹਾਂ, ਵੀ ਨੋਰਮਲ ਚਲੋ ਘਰ ਪੱਖੋਂ ਹਿਸਾਬ ਨਾਲ ਜੇ।
ਕਿਤੇ ਐਂ ਤਾਂ ਨਹੀਂ ਕੋਈ ਤੈਨੂੰ ਲక్ష్ਮੀ ਵਾਲਾ ਜਾਣਦਾ ਹੋਵੇ, ਚਾਹੇ ਖਾਮਖਾਈ ਤਾਰੀਫ ਕਰਦਾ ਹੋਵੇ
ਨਾ ਜੀ ਨਾ, ਮੈਂ ਜਸਪਾਲ ਬਾਈ ਦਾ ਧੰਨਵਾਦ ਕਰਦਾ ਜੀ, ਇਹਨਾਂ ਨੇ ਕਹਿ ਕੇ ਝੋਟੀ ਰਖਵਾਈ ਜੀ।
ਨਾ। ਕਈ ਵਾਰ ਇਹ ਵੀ ਹੋ ਜਾਂਦਾ ਜਿਵੇਂ ਕੋਈ ਕਿਸੇ ਦਾ ਸਾਈਡ ਲੈਂਦਾ ਨਾ।
ਹਾਂ ਜੀ। ਨਾ ਨਾ ਨਾ, ਮੈਨੂੰ ਪਤਾ ਨਹੀਂ ਸੀ ਜੀ
ਇਹ ਤਾਂ ਜਾਣਦਾ ਨਹੀਂ ਹੋਣਾ।
ਬਾਈ ਬਾਈ ਨੂੰ ਮੈਨੂੰ ਉਹੀ ਗੱਲ ਕਰਦਾ ਬਾਈ ਦਾ
ਇੰਨਾ।
ਹਾਂ, ਇਹ ਜਾਣਦਾ ਨਹੀਂ ਹੈਗਾ।
ਤੁਹਾਨੂੰ ਮੈਂ
ਜਮੀ ਆਮ ਘਰਾਂ ਚੋਂ ਹੈ
ਹਾਂ
ਵੀਡੀਓ ਪਾ ਦੂੰਗਾ ਜੀ ਪੁਰਾਣੀ, ਇਹਦੀ
ਹਨਾ।
ਹਾਂ, ਜਾਣਦਾ ਨਹੀਂ ਹੈਗਾ ਵੀਰੇ।
ਵੀਡੀਓ ਪਈ ਹੈ ਮੇਰੇ ਲਵੇ।
ਅੱਛਾ, ਮੈਨੂੰ ਸੈਂਡ ਕਰੀ ਕੋਈ ਨਾ।
ਹਾਂ ਜੀ, ਪੁਰਾਣੀ ਵੀਡੀਓ ਜੋ। ਹਾਂ ਜੀ, ਜਿਸ ਟਾਈਮ ਮੈਂ ਲੈ ਕੇ ਆਇਆ ਸੀ ਔਸਰ ਦੀ ਵੀਡੀਓ ਮਨੀ ਜੋ ਬਾਈ ਨੇ ਪਾਈ ਸੀ ਜੀ, ਉਹਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਮਨੀ ਨੇ ਜੋ ਕਿਹਾ।
ਅੱਛਾ, ਮਨੀ ਦਾ ਮਨੀ ਬਾਈ ਤੈਨੂੰ ਫੇਰ ਯਾਦ ਕਰਦੇ ਆ, ਠੀਕ ਹੈ?
ਹਾਂ ਜੀ ਹਾਂ।
ਨਾਲੇ ਤੂੰ ਵੀਡੀਓ ਦੇਖ ਲਈ ਹੁਣ।
ਹਾਂ, ਲਾਡਬਨਜਾਰੇ ਕਲੇ ਤੋਂ ਕਲਾਂ ਤੋਂ ਮੈਂ ਰਿੰਕੂ ਸ਼ਰਮਾ ਦਾ ਕੱਚਾ ਨਿੱਕਨੇਮ ਮੇਰਾ ਰਿੰਕੂ ਸ਼ਰਮਾ ਜੀ।
ਰਿੰਕੂ, ਹਾਂ ਰਿੰਕੂ ਸ਼ਰਮਾ ਦੇ ਨਾਂ ਤੋਂ।
ਹਾਂ ਜੀ ਹਾਂ।
ਠੀਕ ਹੈ ਵੀਰੇ, ਚਲੋ ਬਹੁਤ ਧੰਨਵਾਦ
ਇਧਰ।
ਹਾਂ ਜੀ ਹਾਂ, ਧੰਨਵਾਦ ਜੀ।
ਰਿੰਕੂ ਵੀਰ। ਤੇ ਜਦੋਂ ਸੂਗੀ ਫੇਰ ਵੀਡੀਓ ਬਣਾਵਾਂਗੇ ਇਹਦੀ, ਹੈਨਾ?
ਹਾਂ ਜੀ ਹਾਂ, ਜ਼ਰੂਰ ਜੀ ਜ਼ਰੂਰ।
ਇਹ ਯਾਦ ਰੱਖੀਏ, ਆਪਾਂ ਦੁੱਧ ਜ਼ਰੂਰ ਦੇਖਣਾ ਇਹਦਾ ਦੁਬਾਰੇ ਫਿਰ
ਹਾਂ ਜੀ ਹਾਂ, ਨਹੀਂ ਸਾਡੇ ਪਿੰਡ ਦੇ ਬਹੁਤ ਆ ਕੇ ਜੀ ਝੋਟੀ ਮਹਾ ਨਾ ਬਈ ਹੁਣ ਤਾਂ ਵੇਚਣੀ ਨਹੀਂ।
ਨਾ। ਵੇਚਣ ਵਾਲੇ ਪੱਖ ਤੋਂ ਤੇਰਾ ਆਪਣਾ ਪਸ਼ੂ ਆ, ਦੇਖ ਕਈ ਵਾਰ ਮਜਬੂਰੀ ਵੀ ਹੁੰਦੀ ਆ, ਵੇਚਣਾ ਪੈ ਜਾਂਦਾ, ਪਰ ਤੈਨੂੰ ਆਮ ਸਲਾਹ ਦਿੰਦੇ ਆ ਵੀ ਨਾ ਵੇਚੀ, ਹਨਾ?
ਹਾਂ ਜੀ ਹਾਂ। ਹਾਂ ਜੀ ਹਾਂ। ਨਹੀਂ ਨਹੀਂ ਵੇਚ।
ਰੱਖਾਂਗੇ ਜੀ।
ਜੇ ਵਧੀਆ।
ਇਹ ਵਧੀਆ ਬੱਚਿਆਂ ਬੁੱਲਾਂ ਦੀ ਮਾਵਾਂ ਦੇ ਬੱਚੇ ਨੇ ਜੀ, ਗੋਲਡਨ ਸਟਾਰ ਲਾ ਲਓ, ਕੋਈ ਵੀ ਲਾ ਲਓ,
ਹਾਂ ਜੀ ਹਾਂ।
ਗੋਲਡਨ ਸਟਾਰ
ਆਪਾਂ ਕਿਸੇ ਨੂੰ ਵੀ ਮਾੜਾ ਕਹਿੰਦੇ।
ਬਾਕੀ ਮੈਂ ਬਸ
ਜਿਹਦਾ ਰਿਜ਼ਲਟ ਆਊ ਉਹਦਾ ਦੱਸਾਂਗੇ ਬਾਈ, ਜੇ ਨੈਗੇਟਿਵ ਆਉਂਦਾ ਆਪਾਂ ਨੈਗੇਟਿਵ ਵੀ ਦੱਸ ਦੇ।
ਹਾਂ ਹਾਂ ਹਾਂ, ਬਾਕੀ ਉਹਨਾਂ ਨੇ ਚੰਗਾ ਰਿਜ਼ਲਟ ਜੇ ਆਊਗਾ ਕਿਤੇ ਕਿਤੇ ਤਾਂ ਸੁਣੇ ਆਉਣੀ ਆਉਣਾ ਰਿਜ਼ਲਟ ਨੇ, ਸਾਰੇ ਕਿਤੇ ਆਉਂਦਾ ਨਹੀਂ, ਆਪਾਂ ਨੂੰ ਪਤਾ ਜੀ,
ਸਾਰੇ ਕਿਤੇ ਆਉਂਦਾ।
ਮੋਬਾਈਲ ਤੇ ਵੀ ਜਦੋਂ ਵੀ ਮੈਂ ਝੋਟੀ ਦੇਖਦਾ ਜੀ, ਇਹਨੂੰ
ਆਪਾਂ ਕਰ ਰਹੇ ਹਾਂ ਕੋਈ ਪਤਾ।
ਹੂੰ।
ਜਸਪਾਲ ਨੂੰ ਜ਼ਰੂਰ ਮੈਂ ਦਿਖਾਣਾ ਵੀ ਇਹ ਝੋਟੀ ਮੇਰੇ ਲੈਣ ਦੀ ਹੈ ਜਾਂ ਨਹੀਂ, ਕਿਉਂ ਇਹਨਾਂ ਨੂੰ ਜਾਣਕਾਰੀ ਹੈ ਜੀ।
ਨਹੀਂ ਸਹੀ ਹੈ ਬਾਈ, ਜਿਹਨੂੰ ਨੌਲੇਜ ਆ ਉਸ ਬੰਦੇ ਨੂੰ ਦਿਖਾਉਣਾ ਚਾਹੀਦਾ, ਜੇ ਆਪ ਅਣਜਾਣ ਆ ਬੰਦਾ ਨਹੀਂ ਫਸ ਜਾਂਦਾ ਬਾਈ।
ਹਾਂ ਜੀ ਹਾਂ, ਹਾਂ ਜੀ ਹਾਂ। ਮੈਂ ਇਹਨਾਂ ਦੀ ਨੌਲੇਜ ਨਾਲ ਇਹ ਲੈ ਕੇ ਆਇਆ ਸੀ ਝੋਟੀ।
ਹੂੰ ਨਹੀਂ
ਇਹ ਔਸਰ ਦੇ ਵੀ ਇਹਦੇ ਵਧੀਆ, ਜਿਸ ਤਰ੍ਹਾਂ ਵੀ ਆਪਾਂ ਕਹਿੰਦੇ ਨੇ ਵੀ ਦੁੱਧ ਛੱਡੀ ਝੋਟੀ ਮਾਸ ਲਮਕਦਾ ਲਿਓਟੀ
ਗੱਬਣ ਹੈ ਕੰਮ ਕਿਹੜਾ?
ਹਾਂ ਬਿਲਕੁਲ ਬਿਲਕੁਲ
ਐਸ ਲੋਟ ਲਮਕਦੀ ਸੀ ਵਧੀਆ। ਪੁਰਾਣੀ ਵੀਡੀਓ ਪਾਉਂਗਾ ਤੁਹਾਨੂੰ, ਤੁਸੀਂ ਉਹ WhatsApp ਤੇ YouTube ਤੇ ਚਾੜ ਦਿਓ ਜੀ।
ਪਾ ਛੱਡਦਾ। ਸੋ ਧੰਨਵਾਦ ਜੀ ਸਾਰੇ ਵੀਰਾਂ ਦਾ।
ਹਾਂਜੀ ਹਾਂ, ਧੰਨਵਾਦ। ਹਾਂ
ਤੇ ਆ ਦੇਖੋ ਬਾਈ ਨੇ ਛੋਟਾ ਜਿਹਾ ਸਿਸਟਮ, ਫੋਗਰ ਸਿਸਟਮ ਵੀ ਲਾਇਆ ਹੋਇਆ ਹੈ ਨਾ, ਕੇਅਰ ਤਾਂ ਆਪਦੇ ਵੱਲੋਂ ਪੂਰੀ ਹੈ, ਪਰ ਹੈਗੇ ਪਸ਼ੂ ਦੋ ਹੀ ਨੇ, ਆ ਕੱਟੀ ਹੈ ਦੀ ਜਾਂ ਇੱਕ ਆ ਝੋਟੀ ਹੈ, ਤੇ ਦੂਜੇ ਸੂਏ ਹੈ ਨਾ ਬਾਈ।
ਹਾਂ, ਦੂਜੇ ਸੂਏ ਨਹੀਂ,
ਉਹ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਜੀ।
ਪਹਿਲਣਾ ਇਹ।
ਇਹ ਹੁਣ ਪਹਿਲਣ ਆਈ ਇਸ ਟਾਈਮ, ਹਲੇ ਦੂਜੇ ਦਾ ਸੂਗੀ।
ਨਹੀਂ ਦੂਜੇ ਸੂਗੀ, ਉਹੀ ਮੈਂ ਕਹਿ
ਹਾਂ ਹਾਂ
ਹਾਂ ਜੀ ਹਾਂ ਹਾਂ।
ਰਿਹਾ ਵੀ ਦੂਜੇ ਸੂਗੀ ਹੈ ਨਾ, ਮਤਲਬ ਪਹਿਲੇ ਸੂਏ ਦੀ ਆ ਕੱਟੀ ਹੈ।
ਹਾਂ।
ਹਾਂ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਸਾਰੇ ਭਰਾਵਾਂ ਦਾ।